ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਆਪਣਾ ਬਿਜਾਈ ਦਾ ਕੰਮ ਹੋ ਗਿਆ ਤੀ ਕੰਪਲੀਟ। ਸੋ ਆਪਾਂ ਹੁਣ ਆ ਬਣਾਉਣ ਲੱਗਿਆ ਖਾਲਾਂ। ਖਾਲਾਂ ਦੇ ਅੱਜ ਲੱਗ ਜੂਗੀ ਇਹਨੂੰ ਪੂਰੀ ਦਿਹਾੜੀ ਸਫਾਈ ਕਰਨ ਤੇ। ਖਾਲਾਂ ਬਣਾ ਕੇ ਤੇ ਜਿਹੜੇ ਇਹਦੇ ਵਿੱਚ ਖੁੱਡ ਖਰਾਬ ਹੋਏ ਹੋਏ ਨੇ ਮਿੱਤਰੋ, ਉਹ ਫਿਰ ਆਪਾਂ ਨੇ ਮਿੱਟੀ ਉੱਪਰ ਪਾ ਕੇ ਬਰੋਬਰ ਖੁੱਡ ਕਰਕੇ ਉਹਨਾਂ ਦੇ ਬੀ ਪਾਉਣਾ। ਜਿਹੜੇ ਆਪਣੇ ਖੁੱਡ ਵਿੱਚ ਰਹਿ ਗਏ ਤੇ ਜਿਹੜੇ ਖੁੱਡ ਨਹੀਂ ਪ੍ਰੋਪਰ ਬਣੇ ਮਸ਼ੀਨ ਨਾਲ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਣਾ ਕੇ ਹੁਣ ਖੁੱਡ ਪੂਰੇ ਵਧੀਆ ਉਹਦੇ ਤਰੀਕੇ ਨਾਲ ਸੈੱਟ ਕਰਕੇ ਫਿਰ ਆਪਾਂ ਖਾਲਾਂ 'ਚ ਛੱਡਾਂਗੇ ਨਾਰਮਲ ਪਾਣੀ ਪਹਿਲਾਂ ਖਾਲਾਂ ਨੂੰ ਸੈੱਟ ਕਰਨ ਵਾਸਤੇ। ਉਹ ਤੋਂ ਬਾਅਦ ਫਿਰ ਅਗਲੇ ਦਿਨ ਆਪਾਂ ਸਾਰੇ ਖੁੱਡਾਂ ਦੇ ਵਿੱਚ ਪਾਣੀ ਛੱਡਾਂਗੇ। ਉਹ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕਿੰਨਾ ਕੁ ਪਾਣੀ ਦੇਣਾ ਜਿਹਦੇ ਨਾਲ ਖੁੱਡ ਢਾਲਣਾ। ਸੋ
ਬਾਕੀ ਮਿੱਤਰੋ ਡੇਲੀ ਬਲੌਗ ਮਿਲਦਾ ਰਹੂਗਾ ਤੁਹਾਨੂੰ, ਬਲੌਗ ਵਧੀਆ ਆਪਣਾ
ਡੇਲੀ ਅਪਡੇਟ ਦਿੰਦੇ ਰਵਾਂਗੇ ਮਿੱਤਰੋ, ਦੇਖਿਓ ਆਪਣਾ ਫਿਰ।
ਸਾਰਾ ਗਾਜਰਾਂ ਬਾਰੇ ਤੁਹਾਨੂੰ ਪਤਾ ਲੱਗੂ ਮਿੱਤਰੋ, ਜਿਹੜਾ ਕੁਝ ਦੀ ਜਾਣਕਾਰੀ ਹੋਊਗੀ ਸਾਰੀ ਦਿੰਦੇ ਰਵਾਂਗੇ ਤੁਹਾਨੂੰ।
ਹੂੰ ਦੇਖੋ ਮਿੱਤਰੋ, ਇਦਾਂ ਜਿਹੜੇ ਖੁੱਡ ਮਸ਼ੀਨ ਖਰਾਬ ਰਹਿ ਜਾਂਦੇ ਆ ਵਿੱਚ ਵਿੱਚ, ਆ ਜਿਹੜੇ ਖੁੱਡ ਖਰਾਬ ਆ ਇਹ ਆਪਾਂ ਨੂੰ ਆਪ ਸੈੱਟ ਕਰਨੇ ਪੈਣਗੇ ਕਹੀ ਨਾਲ। ਜਿਹੜੇ ਵੀ ਖੁੱਡ ਆ ਦੇਖੋ, ਜਿਵੇਂ ਖੂਨ ਮੱਲੇ ਹੋ ਗਏ, ਖੂਨ ਮੱਲਿਆਂ ਦੇ ਵਿੱਚ ਖੂੰਜੇ ਹੋ ਗਏ, ਕਿਤੇ ਕਿਤੇ ਮੱਲਾ ਖਰਾਬ ਹੋ ਜਾਂਦਾ ਜਿਹੜਾ ਕੈੜੀ ਹੁੰਦੀ ਆ। ਸੋ ਇਸ ਨੂੰ ਫਿਰ ਆਪਾਂ ਨੂੰ ਇਹਦੇ 'ਚ ਜ਼ਿਆਦਾ ਹੱਥ ਦੀ ਮਿਹਨਤ ਬਹੁਤ ਜ਼ਿਆਦਾ। ਉਹ ਲੱਗੇ ਹੋਏ ਨੇ ਆਪਣੇ ਬੰਦੇ।
ਬਸ ਮਿੱਤਰੋ ਬੀਜ ਬੀਜਣ ਟਾਈਮ ਮਿੱਤਰੋ ਵਧੀਆ ਮਸ਼ੀਨ ਉੱਤੇ ਤਿੰਨ ਚਾਰ ਥੈਲੇ ਧਰ ਲੈਣ, ਜਿਹਦੇ ਨਾਲ ਆਪਣੇ ਕਹਿੰਦੇ ਹੁੰਦੇ ਨੇ ਖੁੱਡ ਜਿਹੜੇ ਆਪਣੇ ਖਰਾਬ ਨਾ ਹੋਣ। ਹੁਣ ਸਾਨੇ ਪਹਿਲਾਂ ਥੈਲੇ ਧਰੇ ਨਹੀਂ ਹੈਗੇ ਮਿੱਤਰੋ, ਤਾਂ ਕਰਕੇ ਮਸ਼ੀਨ ਕਿਤੇ ਕਿਤੇ ਉੱਠ ਖੜਦੀ। ਜਿਹੜੀ ਸਾਨੇ ਹੁਣ ਇੱਧਰ ਗਾਜਰ ਬੀਜੀ ਆ ਮਿੱਤਰੋ, ਉਹਦੇ ਵਿੱਚ ਖੁੱਡ ਤੁਹਾਨੂੰ ਚੈੱਕ ਕਰਾਵਾਂਗੇ, ਜਮਾਂ ਹੀ ਵਧੀਆ ਬਣੇ ਨੇ। ਕਰਾ ਦੇ ਚਾਚਾ। ਦੇਖੋ ਵੀ ਮਿੱਤਰੋ, ਆਹ ਖੁੱਡ ਜਮਾਂ ਹੀ ਐਨ ਪੂਰੇ ਵਧੀਆ ਬਣੇ ਹੋਏ ਨੇ। ਇਹ ਖੁੱਡ ਬਣਾ ਬੀਜਣ ਟਾਈਮ ਸਾਨੇ ਆਹ ਗਾਜਰਾਂ ਇੱਧਰ ਹਨਾ ਮਸ਼ੀਨ ਉੱਤੇ ਤਿੰਨ ਚਾਰ ਥੈਲੇ ਧਰ ਲਏ ਤੀ, ਉਹਦੇ ਕਰਕੇ ਮਸ਼ੀਨ ਜਿਹੜੀ ਉੱਤੇ ਨੂੰ ਨਹੀਂ ਉੱਠੀ ਹੈਗੀ, ਵਧੀਆ ਵਜਨ ਰਿਹਾ ਮਸ਼ੀਨ ਤੇ।
ਨਾਲੇ ਮਿੱਤਰੋ ਇੰਨੀ ਡੂੰਘੀ ਵਾਹੀ ਕਰੀ ਵੀ ਆ, ਜਾਣੀ ਕਿ ਮਸ਼ੀਨ ਜਾਂਦੀ ਬਹੁਤ ਡੂੰਘੀ ਆ, ਭਰ ਕੇ ਰੱਖਣੀ ਪੈਂਦੀ ਆ ਮਿੱਟੀ ਨਾਲ, ਜਿਸ ਨਾਲ ਖੁੱਡ ਪ੍ਰੋਪਰ ਬਣਦੇ ਨੇ। ਅਗਰ ਉਹਦੇ ਮੂੰਹ ਮੂਹਰੇ ਮਿੱਟੀ ਨਹੀਂ ਭਰਦੀ ਤਾਂ ਫਿਰ ਖੁੱਡ 'ਤੇ ਸਫਾਈ ਨਹੀਂ ਆਉਂਦੀ। ਸਫਾਈ ਤੋਂ ਬਿਨਾਂ ਇਹਦੀ ਬਿਜਾਈ ਨਹੀਂ ਹੁੰਦੀ ਹੈਗੀ ਗਾਜਰ ਦੀ। ਇਹਦੀ ਬਿਜਾਈ ਕਰਨ ਲਈ ਪੂਰੀ ਉਹਨੂੰ ਭਰ ਕੇ ਰੱਖਣਾ ਪੈਂਦਾ ਮਸ਼ੀਨ ਨੂੰ, ਅੱਗੇ ਫੱਟਾ ਜੋ ਲੱਗਿਆ ਵਾ ਉਹਦੇ। ਠੀਕ ਆ ਮਿੱਤਰੋ, ਅੱਗੇ ਫਿਰ ਜੁੜੇ ਰਹੋ ਆਪਣੇ ਨਾਲ। ਕੋਈ ਮਿੱਤਰੋ ਜਿਹੜੇ ਇੱਕਣ ਖੂੰਜਿਆਂ ਦੇ ਵਿੱਚ ਰਹਿ ਜਾਂਦੀ ਆ ਗਾਜਰ ਬੀਜਣ ਤੋਂ, ਉਹ ਫਿਰ ਇੱਕਣ ਡੱਕੇ ਨਾਲ ਲਕੀਰਾਂ ਮਾਰਨੇ ਪੈਂਦੇ ਨੇ ਜਾਂ ਆਪਾਂ ਉਂਗਲੀਆਂ ਨਾਲ ਵੀ ਲਕੀਰਾਂ ਮਾਰ ਸਕਦੇ ਹਾਂ।
ਆ ਦੇਖੋ ਮਿੱਤਰੋ, ਐ ਚਾਰ ਚਾਰ ਲਕੀਰਾਂ ਬਸ ਮਿੱਤਰੋ।
ਲੈ ਵੀ ਬੀਜ ਪਾ ਕੇ ਵੀ ਦਿਖਾ ਦੇ। ਇਹ ਸਾਡਾ ਪੁਰਾਣਾ ਗਾਜਰ ਬਿਜਾਈ ਵਾਲਾ ਮੁੰਡਾ, ਇਹਨੇ ਪਹਿਲਾਂ ਇਹ ਬੀਜਦੇ ਰਹਿੰਦੇ ਨੇ। ਇਹ ਸਪੈਸ਼ਲ ਇਹ ਬੁਲਾਇਆ ਆਪਾਂ ਨੇ ਮੁੰਡਾ ਆਪਣੇ ਨਾਲ। ਇਹ ਪਿਛਲੇ ਸਾਲ ਇਹਨਾਂ ਨੇ ਦਸ ਕਿੱਲੇ ਲਾਏ ਤੇ ਐਤਕੀ ਵਧਾਤਾ, ਐਤਕੀ ਵੀਹ ਕਿੱਲੇ ਲਾ ਰਹੇ ਨੇ।
ਮਿੱਤਰੋ ਬਸ ਥੋੜਾ ਥੋੜਾ ਜਿਹਾ ਬੀਜ ਪਾ ਕੇ
ਬਸ ਤੈਂ ਤਾਂ ਉਈਓ ਐਂ ਕਰਤਾ, ਇਹ ਮੋਟੀ ਕਿੱਥੋਂ ਹੋਊਗੀ ਇਹ, ਇੰਨੀ ਵੀ ਨਹੀਂ ਸੰਘਣੀ ਕਰਨੀ।
ਮੈਂ ਤੇ ਜੀ ਆਪਣੇ ਕਹਿੰਦੇ ਹੁੰਦੇ ਨੇ ਮਿੱਟੀ ਲਾ ਕਰ ਦੇਵੇ ਥੋੜੀ ਥੋੜੀ ਜੀ ਬਸ।
ਚੱਲ ਪਾ ਤਾਂ ਸੀ, ਹੁਣ ਬਾਕੀ ਰਹਿ ਗਿਆ ਜਿਹੜਾ ਕੱਲ੍ਹ ਨੂੰ ਆ ਕੇ ਪਾਵਾਂਗੇ ਇਹ।
ਉਹ ਤਾਂ ਪਾ ਦਾਂਗੇ, ਕੱਲ੍ਹ ਨੂੰ ਪਾ ਦਾਂਗੇ, ਕੋਈ ਗੱਲ ਨਹੀਂ। ਤੂੰ ਗੱਲ
ਆਹੋ ਫਿਰ ਜੇ ਜਿਹੜਾ ਦਿਨ ਲੇਟ ਫਸੇਟ ਹੋ ਜਾਊਗਾ ਉਹਦਾ ਕੀ ਕਰਾਂਗੇ?
ਤੂੰ ਗੱਲ ਕਰ, ਕੱਲ੍ਹ ਨੂੰ ਪਾ ਦਾਂਗੇ।
ਨਾ ਜਿਹੜੀ ਅੱਜ ਹੋਊਗੀ ਕੱਲ੍ਹ ਨੂੰ ਪਾਣੀ ਲਾਵਾਂਗੇ ਕਿ ਕੱਲ੍ਹ ਨੂੰ ਆਪਾਂ ਬੀਜ ਪਾਵਾਂਗੇ, ਇਹ ਦੱਸ ਪਹਿਲਾਂ ਮੈਨੂੰ।
ਚੱਲ ਕੱਲ੍ਹ ਨੂੰ ਬੀਜ ਪਾ ਲਾਂਗੇ, ਨਾਲੇ ਪਾਣੀ ਦੇ ਦਾਂਗੇ।
ਹਾਂ ਫਿਰ ਇਹੀ ਕੰਮ ਤੇ ਆਣਾ ਆਪਾਂ।
ਹੋਰ ਵਿਹਲੇ ਤਾਂ ਹੈਗੇ ਆ, ਹੋਰ ਕੀ ਕਰਨਾ।
ਹੂੰ ਹੂੰ ਉਹ ਨਾ ਹੋਰ ਨਹੀਂ ਆਪਾਂ ਨੂੰ ਕੰਮ, ਜਿਹੜੀ ਉਧਰ ਉਹ ਦੂਈ ਪੱਟੀ ਤਿਆਰ ਕਰਨੀ ਆ।
ਉਹ ਤਾਂ ਕਰੀਆਂ ਪਈਆਂ ਨੇ, ਦੋ ਬੰਦੇ ਲਾ ਲਾਂਗੇ ਯਾਰ ਵੱਧ, ਹੋਰ ਕੀ ਆ।
ਹੂੰ, ਠੀਕ ਆ ਠੀਕ ਆ।
ਬੰਦੇ ਲੱਗ ਜਾਣਗੇ ਦੋ।
ਬੰਦੇ ਤਾਂ ਪਹਿਲੇ ਨਹੀਂ ਮਿਲਦੇ, ਲੇਬਰ ਦਾ ਬਹੁਤ ਬੁਰਾ ਹਾਲ ਆ ਮਿੱਤਰੋ। ਇੱਧਰ ਸਾਡੇ ਕੰਨੀ ਬੰਦੇ ਅੱਜ ਤਿੰਨ ਦਿਨ ਹੋ ਗਏ ਲੱਭਦੇ ਨੂੰ, ਬੰਦੇ ਨਹੀਂ ਮਿਲ ਰਹੇ, ਬਹੁਤ ਔਖੇ ਦੋ ਬੰਦੇ ਮਿਲੇ ਨੇ।
ਆਪ ਹੀ ਲੱਗੇ ਪਿਆ ਮਿੱਤਰੋ, ਬੰਦਾ ਕੋਈ ਨਹੀਂ ਮਿਲ ਰਿਹਾ। ਤੁਸੀਂ ਦੱਸ ਦਿਓ ਕਮੈਂਟਾਂ ਵਿੱਚ ਜੇ ਕੋਈ ਬੰਦਾ ਹੈਗਾ।
ਮਹੀਨਾ ਲਾਉਣ ਵਾਲਾ ਹੋਵੇ ਚਾਹੇ ਦੋ ਮਹੀਨੇ ਲਾ ਦੇਵੇ।
ਹੋਰ ਤਾਂ ਫਿਰ ਦੱਸ ਕਿੰਨੀ ਕੁ ਮਿਹਨਤ ਲੱਗੀ ਆ ਤੇਰੀ ਹੁਣ ਗਾਜਰਾਂ ਬੀਜਣ ਦੀ?
ਮਿਹਨਤ ਦਾ ਪੁੱਤਰ ਐ ਵੇਖ ਲਾ, ਢੂਈ ਤਾਂ ਦੁਖਣ ਲੱਗ ਗਈ। ਉਹ ਉੱਥੋਂ ਚੱਲੇ ਤੇ ਆਪਾਂ ਹਲੇ ਤੱਕ ਇੱਕ ਸਾਈਡ ਦੇ ਮੱਲੇ ਕੰਪਲੀਟ ਨਹੀਂ ਹੋਏ, ਦੋ ਢਾਈ ਘੰਟੇ ਹੋ ਗਏ ਇਹਨੂੰ ਲੱਗਿਆ ਨੂੰ। ਹੁਣ ਲਾਲਾ ਸਾਹਿਬ ਪਹਿਲਾਂ ਤਾਂ ਲਕੀਰਾਂ ਮਾਰਨੀਆਂ ਪੈਂਦੀਆਂ ਨੇ ਮਸ਼ੀਨ ਦੀ ਤਰ੍ਹਾਂ ਹੀ, ਫੇਰ ਇਹਦੇ 'ਚ ਬੀ ਪਾਉਣਾ ਪੈਂਦਾ।
ਦੇਖੋ ਮਿੱਤਰੋ ਆਏ ਪਹਿਲਾਂ ਤਾਂ ਹੁਣ ਦੇਖੋ ਮਿੱਤਰੋ, ਪਹਿਲਾਂ ਤਾਂ ਮਸ਼ੀਨ ਵਾਂਗੂ ਜਿਵੇਂ ਲਕੀਰਾਂ ਹੁੰਦੀਆਂ ਨੇ, ਲਕੀਰਾਂ ਮਾਰੀਆਂ ਨੇ।
ਐਦਾਂ ਵੀ ਪੈਂਦਾ ਦੇਖ ਲਾ ਹੁਣ
ਹੁਣ ਬੀ ਪਾ ਰਹੇ ਆ। ਇੱਕ ਤਾਂ ਮਿੱਤਰੋ ਜਿਵੇਂ ਮਸ਼ੀਨ ਨੇ ਪਾਉਣਾ ਘੱਟ ਵੀ, ਹੱਥਾਂ ਨਾਲ ਹੁਣ ਥੋੜਾ ਜਿਹਾ ਵੱਧ ਦੀ ਪੈ ਜਾਂਦਾ ਆ ਬੀ ਥੋੜਾ।
ਬੀ ਬਹੁਤ ਜ਼ਿਆਦਾ ਪੈਂਦਾ।
ਹੁਣ ਕਹਿੰਦੇ ਹੁੰਦੇ ਬੀ ਦੇਖੋ ਮਿੱਤਰੋ ਬਰੀਕ ਬੀ ਆ। ਹੁਣ ਇਹ ਕਹਿੰਦੇ ਹੁੰਦੇ ਨੇ ਕਿਵੇਂ ਹੁਣ ਇੱਕ ਇੱਕ ਜਿਵੇਂ ਮਸ਼ੀਨ ਨੇ ਇੱਕ ਇੱਕ ਸਿੱਟਣਾ, ਹੁਣ ਆਪਾਂ ਕਿਵੇਂ ਸਿੱਟਣਾ ਕਿ ਆਪ ਬੀ ਪੈ ਜਾਂਦਾ ਥੋੜਾ ਜਿਹਾ ਵੱਧ। ਬਸ ਮਿੱਤਰੋ ਬੀ ਪਾ ਕੇ ਉਸ ਤੋਂ ਬਾਅਦ ਐਂ ਕਰਕੇ ਢੱਕ ਦੇ ਮਿੱਤਰੋ, ਐਂ ਬਸ ਐਂ ਕਰਕੇ ਢੱਕਣ ਤੋਂ ਬਾਅਦ ਉੱਤੇ ਮਾੜੀ ਮਾੜੀ ਮਿੱਟੀ ਪਾ ਦੇਣਾ, ਬਸ ਸੈੱਟ ਆ। ਉੱਥੋਂ ਆਈ ਦੀ ਮਿੱਤਰੋ, ਡੇਕ ਲਵੋ ਮਿੱਤਰੋ, ਉਹ ਆਪ ਦੇਖ ਸੋ ਯਾਰ ਤੁਸੀਂ ਕਮੈਂਟਾਂ 'ਚ।
ਦਾ ਹੈ ਉਹ
ਹੁਣ ਤੁਹਾਨੂੰ ਵੀਡੀਓ ਡੇਕ ਦੀ ਆ, ਮੈਂ ਤਾਂ ਵੀਡੀਓ ਦੇ ਵਿੱਚੋਂ ਦੇਖ ਰਿਹਾ ਸੀ ਯਾਰ। ਹੁਣ ਮੈਨੂੰ ਤਾਂ ਵੀਡੀਓ 'ਚ ਹੁਣ ਮੈਂ ਤਾਂ ਯਾਰ ਵੀਡੀਓ 'ਚ ਡੇਕ ਦੇਖੀ, ਮੈਂ ਦੱਸ ਯਾਰ ਲੈ ਮੈਂ ਤਾਂ ਯਾਰ ਮੈਂ ਤਾਂ ਵੀਡੀਓ ਦੇ ਵਿੱਚੋਂ ਜੀ ਦੇਖ ਰਿਹਾ ਸੀ ਕੈਮਰੇ ਫੋਨ ਦੇ।
ਉਹ ਵੀਡੀਓ ਵਾਲੇ ਉਹਨਾਂ ਨੂੰ ਤਾਂ ਦਿਖਣੀ ਆ ਤੇ ਤੂੰ ਤੂੰ ਤਾਂ ਲਾਈਵ ਦੇ ਤੂੰ ਤਾਂ ਲਾਈਵ ਦੇਖ ਰਿਹਾ।
ਹੁਣ ਪੰਦਰਾਂ ਪ੍ਰੋ ਦੇ ਕੈਮਰੇ 'ਚ ਹੀ ਦੇਖੂੰਗਾ।
ਕੈਮਰੇ 'ਚ ਪਹਿਲਾਂ ਇੱਥੇ ਸੌਂ 'ਚ ਤਾਂ ਬਹਿ ਗਿਆ, ਤੈਨੂੰ ਇੰਨਾ ਨਹੀਂ ਪਤਾ ਲੱਗਿਆ ਵੀ ਕੀ ਆ ਉਹ।
ਉਹ ਯਾਰ ਮੈਂ ਹੁਣ ਉਹਦੇ ਕੰਨੀ ਦੇਖ ਰਿਹਾ ਸੀ ਯਾਰ, ਜਦੋਂ ਉਹਦੇ ਕੰਨੀ ਦੇਖ ਰਿਹਾ ਤਾਂ ਉਹ ਦੇਖੋ ਮੱਲਿਆਂ 'ਚ ਕਰ ਰਹੇ ਆ। ਬਾਕੀ ਫਿਰ ਉਧਰ ਖਾਲ ਤੇ ਲਾ ਕੇ ਆਵਾਂਗੇ। ਆ ਬਣਾਏ ਹੋਏ ਨੇ ਆਪਣੇ ਖਾਲ। ਮਿਹਨਤ ਤਾਂ ਬਹੁਤ ਆਉਂਦੀ ਆ ਮਿੱਤਰੋ, ਸਾਨੂੰ ਘੱਟ ਤੋਂ ਘੱਟ ਦੋ ਤਿੰਨ ਘੰਟੇ ਹੋ ਗਏ ਮੈਨੂੰ ਲੱਗਦਾ। ਉਹ ਕੀ ਆ ਡੇ ਡੇਕ ਨਿੰਮ ਜੋਧੀ ਹੈਗੀ ਆ, ਉਹਦੇ ਲਵੋ ਆਏ ਤੀ ਹਨਾ। ਇੱਕ ਵਜੇ ਲੱਗੇ ਤੀ ਅਸੀਂ, ਹੁਣ ਵੱਜ ਚੁੱਕੇ ਨੇ ਢਾਈ ਵੱਜ ਚੁੱਕੇ ਨੇ, ਡੇਢ ਦੋ ਘੰਟੇ ਹੋ ਚੁੱਕੇ ਨੇ ਸਾਨੂੰ ਲੱਗੇ ਨੂੰ ਮਿੱਤਰੋ। ਬਾਕੀ ਹਲੇ ਖਾਲ ਰਹਿੰਦੇ ਨੇ, ਇੰਨੀ ਕੁ ਜਗ੍ਹਾ ਹੋਈ ਹਲੇ ਸਾਰੀ। ਹਲੇ ਆ ਰਹਿੰਦੇ ਨੇ ਦੋ ਵੱਟਾਂ ਰਹਿ ਗਈਆਂ, ਚਾਰ ਖਾਲ ਨੇ, ਖਾਲਾਂ ਤੇ ਪਾਉਣੀਆਂ। ਚਾਚੇ ਦੀ ਪੂਰੀ ਭਖਾਈ ਹੋਈ ਪਈ ਆ ਪੂਰੀ ਬਿਨਾਂ ਪੂਰੀਆਂ, ਬਸ ਵੀ ਬੈਡਾਂ ਤੇ ਜਾ ਕੇ ਬੈਠਣਾ ਹੀ ਆ ਇੱਕ, ਇਹਦੀ ਨੀਂਦ ਆ ਜਾਊਗੀ।
ਅੱਜ ਤਾਂ ਬਿਨਾਂ ਥਾਪੜੇ ਨਹੀਂ ਲਾਊਗੀ। ਹੂੰ
ਇੰਨਾ ਕੰਮ ਔਖਾ ਹੋਇਆ ਪਿਆ ਅੱਜ ਮਿੱਤਰੋ, ਬਹੁਤ ਜ਼ਿਆਦਾ।
ਹਾਕਾਂ ਮਾਰ ਰਹੇ ਨੇ ਬੰਦੇ ਆਪਣੇ।
ਚੱਲ ਬੰਦਿਆਂ ਕੋਲੇ ਦੀ ਵਗ ਜਾਂਦੇ ਆ ਮੋਟਰ ਤੇ ਦੀ, ਉਹਨਾਂ ਕੋਲੇ ਜਾਣਾ।
ਚਲੋ ਵੀ ਰੋਟੀ ਆ ਗਈ ਆਪਣੀ, ਰੋਟੀ ਖਾਈਏ ਜਾ ਕੇ।
ਹਾਂ ਮਿੱਤਰੋ ਰੋਟੀ ਖਾਈਏ, ਫੇਰ ਲੱਗਾਂਗੇ ਹੁਣ।
ਹਾਂ,
ਬਹੁਤ ਕੰਮ ਔਖਾ ਮਿੱਤਰੋ ਗਾਜਰਾਂ ਦਾ, ਬੰਦਾ ਕਹਿ ਤਾਂ ਦਿੰਦਾ ਗਾਜਰਾਂ ਵਾਲੀਆਂ, ਬਸ ਕੰਮ ਬਹੁਤ ਔਖਾ ਆ ਪੂਰੀ ਬਹੁਤ ਜ਼ਿਆਦਾ ਮਿੱਤਰੋ।
ਇਹ ਮਿਹਨਤ ਬਹੁਤ ਜ਼ਿਆਦਾ ਹੈ ਅੱਜ।
ਮਸ਼ੀਨ ਨੇ ਤਾਂ ਇੱਕ ਬਸ ਵੀ ਮਸ਼ੀਨ ਦੇ ਮਗਰ ਦੀ ਮਿੱਤਰੋ ਬਹੁਤ ਆ, ਮਸ਼ੀਨ ਦੇ ਮਗਰ ਫੜਨਾ ਪੈਂਦਾ। ਦੋ ਦਿਨ ਮਸ਼ੀਨ ਚੱਲਦੀ ਰਹੀ, ਦੋ ਦਿਨ ਮਿੱਤਰੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਚਾਚਾ ਜੀ ਫਿਰਦੇ ਰਹੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਤਰੋ। ਅੱਡੀਆਂ ਚਾਚਾ ਚਾਚਾ ਬਸ ਅਸੀਂ ਮਿੱਤਰੋ ਕਹਿੰਦੇ ਚਾਚਾ ਹਲੇ ਵੀ ਐਂ ਕਹਿੰਦਾ ਵੀ ਮੇਰਾ ਅੱਡੀਆਂ ਦੁਖਦੀਆਂ, ਅੱਡੀਆਂ ਹੀ ਕੁੱਟਦਾ ਕੋਈ ਮੈਨੂੰ ਹਰੇਕ ਟਾਈਮ ਆਹੀ ਮਿੱਤਰੋ ਗੱਲ ਕਹਿੰਦਾ ਰਹੂਗਾ ਚਾਚਾ।
ਚਾਚਾ ਜੀ ਤੇ ਹੁਣ ਵੀ ਪੱਟ
ਬਹੁਤ ਜ਼ਿਆਦਾ ਮਿੱਤਰੋ ਮਿਹਨਤ ਆਉਂਦੀ ਹੈ ਇਹਦੇ ਵਿੱਚ। ਬਾਕੀ ਮਿੱਤਰੋ ਫਿਰ ਮਿਹਨਤ ਆਉਂਦੀ ਹੈ ਜਦੋਂ ਫਿਰ ਫਿਰ ਜਦੋਂ ਮਿੱਤਰੋ ਫਿਰ ਹਾਂ
ਮਿਹਨਤ ਨੂੰ ਹੀ ਫਲ ਲੱਗਦਾ ਮਿੱਤਰੋ, ਜਦੋਂ ਮਿਹਨਤ ਕਰਦੇ ਆ ਤਾਂ ਦਸਾਂ ਨੌਂ ਦੀ ਕਿਰਤ ਕਰਾਂਗੇ, ਮਾਲਕ ਆਪ ਹੀ ਦਿੰਦਾ।
ਫੇਰ ਹੀ ਮਿੱਤਰੋ ਬਾਪੀ ਦਿੰਦਾ ਮਾਲਕ। ਆ ਉਹੀ ਜਗ੍ਹਾ ਮਿੱਤਰੋ ਜਿਹੜੀ ਆਪਣਾ ਟੋਬਾ ਜਿੱਥੇ ਆਪਣੇ ਹਨਾ ਤਿੰਨ ਕਿੱਲੇ ਫਸਲ ਉਸਲ ਵਾਇਰਸ ਆ ਗਿਆ ਦੀ ਮਿੱਤਰੋ,
ਪੂਸਾ ਜੀਰੀ ਦੇ ਵਿੱਚ ਬੌਣੇ ਰੋਗ ਦਾ ਵਾਇਰਸ ਆ ਗਿਆ ਸੀ, ਉਹਦੇ ਨਾਲ ਤਿੰਨੇ ਕਿੱਲੇ ਆਪਣੇ ਖਰਾਬ ਹੋ ਗਏ ਸੀ ਇਹ। ਹੁਣ ਇਹਦੇ 'ਚ ਗਾਜਰ ਲਾਈ ਆ
ਤਿੰਨ ਕਿੱਲੇ ਖਰਾਬ ਦੀ ਵੀਡੀਓ ਦੇਖਣੀ ਹੈ ਮਿੱਤਰੋ, ਆਪਣੀ ਕਹਿੰਦੇ ਹੁੰਦੇ ਨੇ ਆਪਣੇ ਵੀਡੀਓ ਦੇ ਟਾਈਟਲ ਦੇ ਵਿੱਚ ਜਾ ਕੇ ਲਿੰਕ ਪਿਆ ਆ, ਦੇਖ ਲਿਓ ਮਿੱਤਰੋ ਉਹਦੀ ਦੀ ਵੀਡੀਓ। ਬਹੁਤ ਮਿੱਤਰੋ ਤਿੰਨ ਕਿੱਲੇ ਖਰਾਬ ਹੋ ਗਈ ਦੀ ਜਮੀ, ਬਸ ਵੀ ਆ ਕੇ ਇੱਥੇ ਮਸ਼ੀਨ ਹੀ ਫਰੀ ਤੀ। ਚਲੋ ਮਿੱਤਰੋ ਬਾਕੀ ਮਿਲਦਾ ਨੂੰ ਸਾਰੀ ਅਪਡੇਟ ਮਿਲਦੀ ਰਹੂਗੀ।
ਮਿੱਤਰੋ। ਜਿਹੜੇ ਆਪਣੇ ਮੱਲਿਆਂ ਦੇ ਵਿੱਚ ਬੀ ਨਹੀਂ ਪਿਆ ਸੀ, ਰਹਿ ਗਏ ਸੀ ਬੀ, ਢਏ ਵੇ ਸੀਗੇ ਖੁੱਡ, ਉਹ ਕਹੀ ਨਾਲ ਸਮਾਰੇ ਤੇ ਨਾਲੇ ਖਾਲਾਂ ਬਣਾਈਆਂ। ਖਾਲਾਂ ਤੇ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਣੇ ਜਿਹੜਾ ਬੀ ਇਹਦੇ ਉੱਪਰ ਪਾਉਣ ਵਾਲਾ ਸੀ, ਉਹ ਹੱਥਾਂ ਨਾਲ ਲਕੀਰਾਂ ਕੱਢ ਕੇ, ਜਿਵੇਂ ਆ ਮਸ਼ੀਨ ਕਰਦੀ ਹੁੰਦੀ ਆ ਉੱਦਾਂ ਗਲੀਆਂ ਆਪਣੇ ਲਾਈਨਾਂ ਮਾਰ ਕੇ ਉਹਤੇ ਬੀ ਪਾਇਆ। ਬੀ ਪਾ ਕੇ ਹੁਣ ਐਨ ਏ ਟੂ ਜ਼ੈਡ ਯਾਨੀ ਕਿ ਕੰਪਲੀਟ ਕਰਤਾ ਆਪਾਂ ਨੇ ਕੰਮ ਆਪਣਾ। ਜਿਹੜਾ ਬਾਕੀ ਹੁਣ ਰਹਿ ਗਿਆ, ਇੱਕ ਸਾਈਡ ਦੇ ਮੱਲੇ ਰਹਿ ਗਏ ਆਪਣੇ ਉੱਪਰਲੇ ਜਗ੍ਹਾ ਦੇ, ਉਹ ਆਪਾਂ ਕੱਲ੍ਹ ਨੂੰ ਪਾਵਾਂਗੇ। ਜਿਹੜੇ ਇੱਧਰ ਬੈਕ ਸਾਈਡ ਤੁਹਾਨੂੰ ਦਿਖ ਰਹੇ ਹੋਣਗੇ ਉਹ ਸਫੈਦਿਆਂ ਦੇ ਲਵੇ, ਉਹ ਆਪਾਂ ਹੁਣ ਕੱਲ੍ਹ ਨੂੰ ਕਰਾਂਗੇ। ਆਹ ਬਾਕੀ ਆਪਣਾ ਕੰਪਲੀਟ ਹੋ ਗਿਆ, ਕੱਲ੍ਹ ਨੂੰ ਇਹਨੂੰ ਛੱਡ ਲਾਵਾਂਗੇ ਮਿੱਤਰੋ ਪਾਣੀ। ਲਓ ਵੀ ਮਿੱਤਰੋ ਦੇਖੋ, ਕਰੋ ਚੈੱਕ, ਇਹ ਆਪਣਾ ਖੱਤਾ ਕੰਪਲੀਟ ਹੋ ਗਿਆ। ਆਲੇ ਦੁਆਲੇ ਖਾਲ ਬਣਾ ਕੇ ਤੰਦੀਆਂ ਪਾ ਕੇ ਇਹਦੇ ਜੋ ਵੀ ਨਾਕੂ ਲਾਉਣੇ ਸੀ ਲਾਤੇ ਆਪਾਂ ਨੇ। ਏ ਟੂ ਜ਼ੈਡ ਕੰਪਲੀਟ ਕੰਮ ਕਰਤਾ। ਜਿਹੜੇ ਆਲੇ ਦੁਆਲੇ ਮੱਲਿਆਂ ਦੇ ਵਿੱਚ ਬੀ ਪਾਉਣ ਵਾਲਾ ਸੀ ਬੀ ਪਾਤਾ, ਲਾਈਨਾਂ ਮਾਰ ਕੇ, ਜਿੱਦਾਂ ਮਸ਼ੀਨ ਲਾਈਨ ਮਾਰਦੀ ਹੁੰਦੀ ਆ ਉਹਦੇ ਤਰ੍ਹਾਂ ਇੱਕਣ ਬਣਾਤਾ। ਆਹ ਦੇਖੋ ਖਾਲ ਚੈੱਕ ਕਰੋ, ਖਾਲ ਬਣਾਤੇ। ਹੁਣ ਆਪਾਂ ਕੱਲ੍ਹ ਨੂੰ ਲਾਵਾਂਗੇ ਇਹਨੂੰ ਪਾਣੀ। ਪਾਣ
ਮਿੱਤਰੋ ਇੱਕ ਵਜੇ ਲੱਗੇ ਦੀ ਆਪਾਂ, ਆ ਦੇਖੋ ਮਿੱਤਰੋ ਟਾਈਮ ਦੇਖ ਲਓ, ਇੱਕ ਵਜੇ ਲੱਗੇ ਦੀ, ਛੇ ਵੱਜ ਕੇ ਅੱਠ ਮਿੰਟ ਹੋ ਚੁੱਕੇ ਨੇ। ਬਾਬਾ ਟਾਈਮ ਬਹੁਤ ਲੱਗਦਾ ਜੱਦੇ ਅਸੀਂ ਬਸ ਵੀ ਮਿੱਤਰੋ ਟੂਹੀ ਦਾ ਤਾਂ ਬਸ ਯਾਰ ਚਾਚਾ ਦਾ ਕਹੇ ਬੁਰਾ ਹਾਲ ਆ ਬਸ ਯਾਰ ਸਿੱਧਾ ਇੱਕ ਹੁਣ ਯਾਰ ਅੱਜ ਬਸ ਬੈਡਾਂ ਤੇ ਬੈਠਣਾ ਹੀ ਆ, ਨਾਲ ਦੀ ਨਾਲ ਨੀਂਦ ਆਊ ਐਨ ਪੂਰੀ।
ਟੂਹੀ ਦਾ ਕੀ ਹਾਲ ਆ ਤੇਰੀ ਦਾ?
ਸਵੇਰੇ ਉੱਠਾਂਗੇ ਆਰਾਮ ਨਾਲ ਦਸ ਗਿਆਰਾਂ ਵਜੇ।
ਚੱਲ ਫਿਰ ਵਧੀਆ ਹੈ ਜੀ, ਨੀਂਦ ਹਰੇਕ ਭਾਲਦਾ, ਆਪਾਂ ਨੂੰ ਮੌਜ ਨਾਲ ਨੀਂਦ ਆਉਣੀ ਆ।
ਹਾਂ ਪੂਰੀ।
ਤੇ ਮਿੱਤਰੋ ਇਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਵੀ ਕਿੰਨਾ ਕੁ ਪਾਣੀ ਲਾਉਣਾ, ਪਹਿਲਾ ਪਾਣੀ ਲਾਉਣਾ ਜਿਹੜਾ, ਨਹੀਂ ਫਿਰ ਜਿਹੜੇ ਖੁੱਡ ਢਲਣਗੇ ਉਹ ਜ਼ਿਆਦਾ ਪਾਣੀ ਲਾਉਣ ਨਾਲ ਖੁੱਡ ਢਲ ਜਾਂਦੇ ਨੇ। ਉਹ ਆਪਾਂ ਪਾਣੀ ਜਾਣ ਲੰਮੀ ਬਸ ਇਹਨੂੰ ਇੱਕ ਤਰ੍ਹਾਂ ਦਾ ਇਹ ਲਾ ਲਓ ਵੀ ਸੰਘਾਉਣਾ ਹੀ ਆ, ਉਹਨਾਂ ਕੁ ਪਾਣੀ ਲਾਉਣਾ। ਆ ਦੇਖੋ ਮਿੱਤਰੋ ਇਹ ਉੱਪਰਲਾ ਖੱਤਾ ਆਪਣਾ, ਦੇਖੋ ਖੁੱਡ ਸਫਾਈ ਦੇਖੋ ਨਾਲੇ।
ਦੇਖੋ ਮਿੱਤਰੋ
ਮਿਹਨਤ ਤਾਂ ਆਉਂਦੀ ਆ ਮਿੱਤਰੋ ਬਹੁਤ ਜ਼ਿਆਦਾ।
ਬਾਕੀ ਮਿੱਤਰੋ, ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ।
ਬਹੁਤ ਮਿਹਨਤ ਆਉਂਦੀ ਆ।
ਅੱਗੇ ਬਾਕੀ ਬਲੌਗ ਅੱਗੇ ਬਸ ਕਰ।
ਅੱਗੇ ਨਵੇਂ ਨਵੇਂ ਬਲੌਗ ਆਉਂਦੇ ਰਹਿਣਗੇ ਮਿੱਤਰੋ, ਮੋਰ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਰਹੂਗੀ, ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਦਵਾਂਗੇ ਗਾਜਰਾਂ ਬਾਰੇ। ਆਪਾਂ ਵੀ ਐਤਕੀ ਪਹਿਲੀ ਵਾਰ ਲਾਈਆਂ ਨੇ, ਪਰ ਚਲੋ ਆਪਣੇ ਨਾਲ ਹੈਗਾ ਬੰਦਾ ਜਿਹੜਾ ਅੱਗੇ ਲਾਉਂਦਾ ਰਿਹਾ ਗਾਜਰਾਂ ਤੇ ਹੁਣ ਵੀ ਬਾਈ ਦੀਆਂ ਲਾਈਆਂ ਵੀ ਨੇ। ਇਹਨੂੰ ਨਿੱਕਾ ਜਾਣਾ ਜਾਣਿਓ, ਤਿੱਖਾ ਬਹੁਤ ਆ ਬਾਈ ਇਹ। ਹਾਂਜੀ ਮਿੱਤਰੋ, ਲਓ ਆਪਾਂ ਨੇ ਪਾਣੀ ਦਾ ਕੰਮ ਕਰਤਾ ਸਟਾਰਟ। ਜਿਹੜੀ ਸਵੇਰੇ ਸਾਜਰੇ ਆ ਗਏ ਛੇ ਵਜੇ ਆਪਾਂ ਪਾਣੀ ਲਾਉਣ ਲੱਗ ਗਏ ਸੀ। ਜਿਹੜੇ ਉਹ ਥੱਲੜੇ ਤਿੰਨ ਕਿੱਲੇ ਨੇ ਆਪਣੇ, ਉਹ ਆਪਾਂ ਨੇ ਪਾਣੀ ਨਾਲ ਭਰਤੇ ਤੇ ਆ ਉੱਪਰਲੇ ਕਿੱਲਿਆਂ ਦੇ ਵਿੱਚ ਚੱਲ ਰਿਹਾ। ਇਹ ਹੈਗਾ ਸੱਤ ਵਿੱਘੇ ਥਾਂ, ਇਹਦੇ ਵਿੱਚ ਪਾਣੀ ਆਪਾਂ ਨੇ ਲਾਤਾ। ਪਾਣੀ ਇਹਨੂੰ ਦੇਣਾ ਪੈਂਦਾ ਬਹੁਤ ਹਿਸਾਬ ਨਾਲ, ਕਿਉਂ ਉਹਦੇ ਨਾਲ ਖੁੱਡ ਵੀ ਨਾ ਢਲੇ ਤੇ ਪਾਣੀ ਉੱਪਰ ਵੀ ਨਾ ਚੜ੍ਹੇ। ਬਹੁਤ ਹਿਸਾਬ ਦਾ ਪਾਣੀ ਦੇਣਾ ਪੈਂਦਾ ਇਹਨੂੰ ਪੂਰਾ ਪੂਰਾ, ਕਿਉਂਕਿ ਕੱਲ੍ਹ ਤੋਂ ਅਗਲੇ ਦਿਨ ਇਹਨੂੰ ਪਾਣੀ ਫੇਰ ਆਉਣਾ ਜਦੋਂ ਖੁੱਡ ਪੱਕ ਜਾਣਗੇ। ਬਾਕੀ ਦਿਖਾਉਣਾ ਤੁਹਾਨੂੰ ਅਗਲੀ ਆਪਣੀ ਪੱਟੀ ਜਿਹੜੀ ਅਗਲੇ ਉਹਦੇ 'ਚ ਪਾਣੀ ਚੱਲ ਰਿਹਾ। ਮਿੱਤਰੋ ਆਹ ਆਪਾਂ ਨੇ ਭਰਤੀ ਆਪਣੀਆਂ ਪੱਟੀਆਂ, ਇਹ ਸਾਰੀ ਇਹਦੇ 'ਚ ਆਲਾ ਦੁਆਲਾ ਭਰਿਆ ਗਿਆ, ਗੱਬੇ ਗੱਬੇ ਉਹ ਕਰਤਾ। ਫਿਰ ਮੋਟਰ ਦਾ ਪਾਣੀ ਆਪਣੀ ਦਾ ਜ਼ਿਆਦੇ ਆ, ਇਹਦੇ ਕਰਕੇ ਆਪਣੇ ਅੱਧਾ ਪਾਣੀ ਉੱਪਰਲੇ ਪਾਸੇ ਛੱਡਿਆ, ਜਿਹਦੇ ਨਾਲ ਪਾਣੀ ਇੱਧਰ ਖੁੱਡਾਂ 'ਤੇ ਧੱਕਾ ਨਹੀਂ ਕਰੂਗਾ। ਆਹ ਦੇਖੋ ਮਿੱਤਰੋ, ਇੰਨਾ ਇੰਨਾ ਕੁ ਪਾਣੀ ਦੇਣਾ ਆਪਾਂ ਨੇ, ਬਿਲਕੁਲ ਇੱਦੋਂ ਜ਼ਿਆਦਾ ਪਾਣੀ ਨਹੀਂ ਦੇਣਾ, ਜਿਹਦੇ ਨਾਲ ਆਪਣੇ ਖੁੱਡ ਨਹੀਂ ਢਲਣਗੇ, ਕਿਉਂਕਿ ਇਹ ਮਿੱਟੀ ਥੋੜ੍ਹੀ ਰੇਸਲੀ ਆ, ਰੇਸਲੀ ਕਰਕੇ ਖੁੱਡ ਢਲਣ ਦੀ ਸਮੱਸਿਆ ਇਹਦੇ 'ਤੇ ਬਹੁਤ ਆਉਂਦੀ ਆ, ਬਹੁਤ ਜ਼ਿਆਦਾ। ਇਹਦੇ ਕਰਕੇ ਆਪਾਂ ਨੇ ਪਾਣੀ ਬਹੁਤ ਹਿਸਾਬ ਦਿੱਤਾ, ਕਿਉਂਕਿ ਕੱਲ੍ਹ ਤੋਂ ਅਗਲੇ ਦਿਨ ਆਪਾਂ ਨੇ ਪਾਣੀ ਫੇਰ ਲਾ ਦੇਣਾ। ਆਹ ਦੇਖੋ ਜਿੱਥੇ ਕਿਤੇ ਜ਼ਿਆਦਾ ਮਾੜਾ ਪਾਣੀ ਨੇ ਧੱਕਾ ਕਰਿਆ ਹੋਇਆ, ਉਦੋਂ ਜ਼ਿਆਦਾ ਫਿਰ ਖੁੱਡ ਢਲ ਗਏ। ਉਹ ਦੇਖੋ ਖੁੱਡ 'ਤੇ ਪਾਣੀ ਚੜ੍ਹ ਗਿਆ। ਉਹਦੇ ਕਰਕੇ ਆਪਾਂ ਨੇ ਪਾਣੀ ਬਹੁਤ ਹਿਸਾਬ ਦਾ ਦੇਣਾ। ਹੁਣ ਕੱਲ੍ਹ ਤੋਂ ਅਗਲੇ ਦਿਨ ਆਪਾਂ ਨੇ ਪਾਣੀ ਇਹਨੂੰ ਫੇਰ ਦੇਣਾ, ਫੇਰ ਉਸ ਤੋਂ ਬਾਅਦ ਆਪਾਂ ਨੇ ਪਾਣੀ ਇਹਨੂੰ ਖੁੱਲ੍ਹਾ ਹੀ ਰੱਖਣਾ, ਬਸ ਖੁੱਲ੍ਹਾ ਦੇਣਾ ਪਾਣੀ ਜਦੋਂ ਤੱਕ ਇਹ ਹਰੀ ਨਹੀਂ ਹੁੰਦੀ। ਉਦੋਂ ਹਰੀ ਹੋ ਗਈ, ਉਸ ਤੋਂ ਬਾਅਦ ਫੇਰ ਮਿੱਤਰੋ ਫੇਰ ਇਹ ਪਾਣੀ ਹਿਸਾਬ ਦਾ ਦੇਣਾ ਪੈਂਦਾ ਇਹਨੂੰ ਵੀ ਖੁੱਡ 'ਤੇ ਪਾਣੀ ਨਾ ਚੜ੍ਹੇ। ਫੇਰ ਇਹ ਤੋਂ ਬਾਅਦ ਜਦੋਂ ਹਰੀ ਹੋਣ ਤੋਂ ਥੋੜ੍ਹਾ ਟਾਈਮ ਪਹਿਲਾਂ, ਜਿਵੇਂ ਦੂਜਾ ਜਾਂ ਤੀਜਾ ਪਾਣੀ ਲਾਉਣ ਸਾਰ ਇਹਨੂੰ ਸਪਰੇਅ ਕਰਨੀ ਪਊਗੀ ਕੱਖਾਂ ਦੀ, ਕੱਖ ਨਾ ਹੋਣ ਇਹਦੇ 'ਚ। ਠੀਕ ਆ ਮਿੱਤਰੋ, ਬਾਕੀ ਜੁੜੇ ਰਹੋ, ਪੂਰੀ ਅਪਡੇਟ ਦਿੰਦੇ ਰਵਾਂਗੇ।